ਦੇ ਸਰੀਰ ਦਾਨ ਦੇ ਵਿੱਚ ਪਹੁੰਚੀ ਹੈ। ਸਾਰੀ ਸਾਧ ਸੰਗਤ ਤੇ ਪਿੰਡ ਵਾਲਿਆਂ ਨੂੰ ਬਾਈ ਜੀ ਬੇਨਤੀ ਕਰਦੇ ਹਾਂ ਕਿ ਆਪਾਂ ਨੇ ਹੁਣ ਸਭ ਤੋਂ ਪਹਿਲਾਂ ਬੇਨਤੀ ਦਾ ਸ਼ਬਦ ਲਾਉਣਾ ਹੈ ਤੇ ਸੰਗਤ ਬਾਈ ਜੀ ਨਾਲ ਨਾਲ ਬੋਲੋ ਨਾ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮਿਲਤਾ ਹੈ ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ, ਯਹੀ ਬੇਨਤੀ ਹੈ ਪਲ ਪਲ ਚਿਨ ਚਿਨ ਰਹੇ ਧਿਆਨ ਤੁਮਾਰੇ ਚਰਨੋਂ। ਚਾਹੇ ਵੈਰੀ ਕੁੱਲ ਸੰਸਾਰ ਬਣੇ, ਚਾਹੇ ਜੀਵਨ ਮੁਝ ਪਰ ਭਾਰ ਬਣੇ, ਚਾਹੇ ਮੌਤ ਗਲੇ ਕਾ ਹਾਰ ਬਣੇ, ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਮਿਲਤਾ ਹੈ ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ, ਯਹੀ ਬੇਨਤੀ ਹੈ ਪਲ ਪਲ ਚਿਨ ਚਿਨ ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਚਾਹੇ ਸੰਕਟ ਨੇ ਮੁਝ ਘੇਰਾ ਹੋ, ਚਾਹੇ ਚਾਰੋਂ ਔਰ ਅੰਧੇਰਾ ਹੋ, ਪਰ ਮਨ ਨਾ ਡਗਮਗ ਮੇਰਾ ਹੋ, ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਮਿਲਤਾ ਹੈ ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ, ਯਹੀ ਬੇਨਤੀ ਹੈ ਪਲ ਪਲ ਚਿਨ ਚਿਨ ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਚਾਹੇ ਆਗ ਮੇਂ ਮੁਝਕੋ ਜਲਣਾ ਹੋ, ਚਾਹੇ ਕਾਂਟੋਂ ਪਰ ਮੁਝੇ ਚਲਣਾ ਹੋ, ਚਾਹੇ ਛੋੜ ਕੇ ਦੇਸ਼ ਨਿਕਲਣਾ ਹੋ, ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਮਿਲਤਾ ਹੈ ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ ਯਹੀ ਬੇਨਤੀ ਹੈ। ਪਲ ਪਲ ਛਿਨ ਛਿਨ ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਜੀਭਾ ਪਰ ਤੇਰਾ ਨਾਮ ਰਹੇ, ਤੇਰੀ ਯਾਦ ਸੁਬਹ ਔਰ ਸ਼ਾਮ ਰਹੇ। ਬਸ ਕਾਮ ਯਹੀ ਆਠੋਂ ਯਾਮ ਰਹੇ, ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਮਿਲਤਾ ਹੈ ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ ਯਹੀ ਬੇਨਤੀ ਹੈ। ਪਲ ਪਲ ਛਿਨ ਛਿਨ ਰਹੇ ਧਿਆਨ ਤੁਮਾਰੇ ਚਰਨੋਂ ਮੇਂ।
ਪਿਆ ਇਸ਼ਕ ਚ ਗੁਜ਼ਰੇ ਗੁਜ਼ਰੇ, ਹਰ ਪਲ ਪੀਆ ਇਸ਼ਕ ਚ ਗੁਜ਼ਰੇ ਚ ਗੁਜ਼ਰੇ, ਬਣ ਗਈ ਜੋਗਨ ਪ੍ਰੀਤ ਦੀ। ਨਿਤ ਸਰਗਮ ਦੇ ਰੂਪ ਚ ਬੈਠੀ, ਰੂਪ ਚ ਬੈਠੀ, ਆਪਣਾ ਹਸਨ ਉਡੀਕ ਉਡੀਕ। ਸਰਗਮ ਬਣਨਾ ਪਊਗਾ, ਸਰਗਮ ਦੇ ਰੂਪ ਦੇ ਵਿੱਚ ਰੱਖ ਕੇ ਆਪਣੇ ਆਪ ਨੂੰ ਫੇਰ ਬੁਲਾਉਣਾ ਪਊਗਾ, ਫੇਰ ਆਊਗਾ। ਹਰ ਪਲ ਪੀਆ ਇਸ਼ਕ ਚ ਗੁਜ਼ਰੇ ਗੁਜ਼ਰੇ, ਬਣ ਗਈ ਜੋਗਨ ਪ੍ਰੀਤ, ਨਿਤ ਸਰਗਮ ਦੇ ਰੂਪ ਚ ਬੈਠੀ ਆਪਣਾ ਹਸਨ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਰੇ ਬਾਈ ਗ੍ਰੀਨ ਐਸ ਵਾਲੇ ਜਿੰਨੇ ਬਾਈ ਜੀ ਸਾਰਿਆਂ ਨੇ
ਇਹ ਜਾਨਾ ਵੀ ਸੁਣਦੀ ਹਰ ਪਲ, ਹਰ ਪਲ,
ਇਹ ਆਪਣਾ
ਦੱਸ ਕਿਸ ਪਲ ਆਪ ਨੂੰ ਪਾਵਾਂ ਪਾਵਾਂ।
ਸਰੀਰ ਦੀ ਦਾਨ ਕੀਤਾ ਹੈ।
ਬਹੁਤ ਹੋ ਗਿਆ, ਆਓ ਹਸਨ ਜੀ, ਦੀਦ ਬਿਨਾ ਮਰ ਜਾ।
ਇਹ ਬਹੁਤ ਵੱਡੀ ਪਰਮਾਤਮਾ ਕਿਉਂਕਿ ਬੋਲਿਆ ਵਾਲੇ ਝੂਠ ਨਹੀਂ ਹੁੰਦਾ।
ਇਹ ਜੋ ਸਤਿਗੁਰ ਦੀ
ਜਿਵੇਂ ਉਹ ਸਤਿਗੁਰ ਕਹਿ ਕੇ ਨਹੀਂ ਜਾਂਦੇ ਕਿ ਥੋੜੀ ਦੇਰ ਵਿੱਚ ਆ ਰਹੇ ਆ, ਮੇਰੀਆਂ ਯਾਦਾਂ ਨੂੰ ਸਾਥੀ ਬਣਾ ਲੈ। ਯਾਦ ਤੇਰੀ ਨੂੰ ਕਰ ਲਿਆ ਸਾਥੀ ਸਾਥੀ, ਕੁਝ ਦੇਰ ਚ ਵਾਪਿਸ ਆਣਾ ਸੀ। ਆ ਵਾਪਿਸ ਮੇਰੀ ਰੂਹ ਦੇ ਮਾਲਿਕ ਮਾਲਿਕ, ਸਰਗਮ ਦਾ ਹਸਣ ਟਿਕਾਣਾ। ਹੰਝੂ ਅੱਖੀਆਂ ਦੇ ਵਿਹੜੇ ਨਿਤ ਨਿਤ ਪਾਉਂਦੇ ਨੇ ਦੁਹਾਈਆਂ ਦੁਹਾਈਆਂ।
ਧੰਨ ਧੰਨ ਸਤਿਗੁਰੂ ਗੁਰੂ ਤੇਗਾ ਜੀ ਆਸਰਾ। ਸਾਰੇ ਬਾਈ ਗੁਰੂ ਸਾਹਿਬ ਜੀ ਜੀ ਸਾਰਿਆਂ ਨੂੰ।
ਹੰਝੂ ਅੱਖੀਆਂ ਦੇ ਵਿਹੜੇ ਨਿਤ ਪਾਉਂਦੇ ਨੇ ਦੁਹਾਈਆਂ। ਹੰਝੂ ਮਾਈਕ ਥੋੜੇ ਜਿਹੇ ਮੂੰਹ ਦੇ ਨੇੜੇ ਕਰ ਲਓ ਹੋਰ, ਕਿਉਂਕਿ ਸੁਰ ਨੀਵਾਂ ਜਾਂਦਾ ਥੱਲੇ। ਹੰਝੂ ਅੱਖੀਆਂ ਦੇ ਵਿਹੜੇ ਨਿਤ ਪਾਉਂਦੇ ਨੇ ਦੁਹਾਈਆਂ। ਹੰਝੂ ਅੱਖੀਆਂ ਦੇ ਵਿਹੜੇ ਲੱਜ ਪਾਲਾ ਲੱਜਾ ਪਾਲ, ਲੱਜ ਪਾਲਾ ਲੱਜਾ ਪਾਲ ਵੇ ਮੈਂ ਤੇਰੇ ਨਾਲ ਲਾਈਆਂ। ਹੰਝੂ ਅੱਖੀਆਂ ਦੇ ਵਿਹੜੇ, ਹੰਝੂ ਅੱਖੀਆਂ ਦੇ ਵਿਹੜੇ ਨਿਤ ਪਾਉਂਦੇ ਨੇ ਦੁਹਾਈਆਂ। ਹੰਝੂ ਅੱਖੀਆਂ ਦੇ ਵਿਹੜੇ ਓਏ ਨਿਤ ਪਾਉਂਦੇ ਨੇ ਦੁਹਾਈਆਂ।
ਇੰਸਾ ਜੀ ਅਮਰ ਰਹੇ। ਸਰੀਰਦਾਨੀ ਮਾਤਾ ਤੇਜ ਕੌਰ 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 ਇੰਸਾ ਜੀ ਅਮਰ ਰਹੇ।
ਸਰੀਰਦਾਨੀ ਮਾਤਾ ਤੇਜ ਕੌਰ ਇੰਸਾਂ ਜੀ ਅਮਰ ਰਹੇ। ਸਰੀਰਦਾਨੀ ਮਾਤਾ ਤੇਜ ਕੌਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਤੇਜ ਕੌਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਤੇਜ ਕੌਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਜਿੰਨੇ ਵੀ ਸਾਧ ਸੰਗਤ, ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਰਾ, ਬਜ਼ੁਰਗ ਮਾਤਾ, ਜਿੰਨੇ ਵੀ ਇੱਥੇ ਆਏ ਹੋ, ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਹ ਇੱਕ ਅਭਿਆਨ ਹੈ, ਜਾਗਰੂਕਤਾ ਮੁਹਿੰਮ ਹੁੰਦੀ ਹੈ। ਬਰੇਟਾ ਬਲਾਕ ਦੇ ਵਿੱਚੋਂ ਇਹ ਚੌਵੀਵਾਂ ਸਰੀਰਦਾਨ ਹੋ ਰਿਹਾ ਜੀ। ਬਰੇਟਾ ਬਲਾਕ ਦੇ ਵਿੱਚੋਂ ਚੌਵੀਵਾਂ ਸਰੀਰਦਾਨ ਹੈ ਤੇ ਇਸ ਪਿੰਡ ਦੇ ਵਿੱਚੋਂ ਦੂਜਾ ਸਰੀਰਦਾਨ ਹੈ। ਇਸ ਤੋਂ ਪਹਿਲਾਂ ਆਪਣੇ ਬਾਈ ਦਰਬਾਰਾ ਸਿੰਘ ਜੀ ਇੰਸਾਂ ਦਾ ਸਰੀਰਦਾਨ ਹੋਇਆ ਸੀ, ਦੂਜਾ ਮਾਣ ਖੱਟਿਆ ਮਾਤਾ ਤੇਜ ਕੌਰ ਇੰਸਾਂ ਨੇ। ਤੇ ਇਹ ਜਾਗਰੂਕਤਾ ਇਸੇ ਕਰਕੇ ਕਹਿੰਦੇ ਆਪਾਂ ਵੀ ਕਿਉਂਕਿ ਸਰੀਰ ਨੂੰ ਦਫਨਾਉਣ ਜਾਂ ਅਗਨੀ ਭੇਟ ਕਰਨ ਦੀ ਬਜਾਏ ਕਿਉਂ ਨਾ ਜੋ ਸਾਡੇ ਬੱਚੇ ਰਿਸਰਚ ਕਰਦੇ ਨੇ ਉਹਨਾਂ ਦੇ ਕੰਮ ਆ ਸਕੇ ਤੇ ਸਾਡੇ ਮਾਨਵਤਾ ਦੇ ਉੱਤੇ ਪਰਉਪਕਾਰ ਹੋ ਸਕੇ, ਕਿਉਂਕਿ ਦਿਨੋਂ ਦਿਨ ਤੁਹਾਨੂੰ ਪਤਾ ਹੀ ਹੈ, ਡਾਕਟਰ ਡਿਕਲੇਅਰ ਕਰ ਰਹੇ ਨੇ ਕਿ ਨਵੀਆਂ ਤੋਂ ਨਵੀਆਂ ਬਿਮਾਰੀਆਂ ਚੱਲ ਰਹੀਆਂ ਨੇ। ਕੋਈ ਸਮਾਂ ਹੁੰਦਾ ਸੀ ਪਿੰਡਾਂ ਦੇ ਵਿੱਚ ਵੈਦ ਹੁੰਦੇ, ਇਹ ਦੇਸੀ ਚੀਜ਼ਾਂ ਨਾਲ ਹੀ ਠੀਕ ਕਰ ਦਿੰਦੇ ਸੀ ਮਰੀਜ਼ ਨੂੰ, ਪਰ ਹੁਣ ਉਹ ਸਮਾਂ ਗਿਆ। ਜੇ ਤੁਸੀਂ ਚੰਗੇ ਭਲੇ ਬੰਦੇ ਦਾ ਵੀ ਬੋਡੀ ਟੈਸਟ ਕਰਵਾਓ, ਸਰੀਰ ਦੇ ਪੂਰੇ ਟੈਸਟ ਕਰਵਾਓ, ਤਾਂ ਦੋ ਚਾਰ ਬਿਮਾਰੀਆਂ ਤਾਂ ਹਰੇਕ ਨੂੰ ਨਿਕਲ ਹੀ ਆਉਂਦੀਆਂ ਨੇ। ਕਈ ਬੰਦੇ ਐਸੇ ਹੁੰਦੇ ਨੇ ਪੂਰੇ ਹੱਟੇ ਕੱਟੇ ਨੌਜਵਾਨ, ਪਰ ਉਹਨਾਂ ਦੇ ਬਿਮਾਰੀਆਂ ਬਾਰੇ ਕਿਸੇ ਨੂੰ ਪਤਾ ਨਹੀਂ ਲੱਗਦਾ। ਕਈ ਵਾਰੀ ਉਹ ਬੁਖਾਰ ਹੀ ਚੈੱਕ ਕਰਾਉਣ ਜਾਂਦੇ ਨੇ ਤਾਂ ਡਾਕਟਰ।